ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਘੈਂਟ ਹੀ ਆ। ਅੱਜ ਮੈਂ ਇੱਕ ਇਹੋ ਜੀ ਜਗ੍ਹਾ ਤੇ ਤੁਹਾਨੂੰ ਲੈ ਕੇ ਆਇਆ, ਵਲੌਗ ਦੇ ਨਾਲ ਬਣੇ ਰਹੋ ਤੇ ਲਾਈਕ, ਸ਼ੇਅਰ ਤੇ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਮੈਂ ਤੁਹਾਨੂੰ ਦਿਖਾਉਣਾ ਇੱਕ ਅਜੇਚੀ ਜਗ੍ਹਾ ਜਿੱਥੇ ਕਿ ਫਿਲਮ ਸ਼ੂਟਿੰਗ ਹੋਈ ਸੀਗੀ। ਸ਼ੂਟਿੰਗ ਦਾ, ਫਿਲਮ ਦਾ ਨਾਮ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਤੇ ਫਿਲਮ ਤੁਹਾਨੂੰ ਆਪੇ ਪਤਾ ਲੱਗ ਜਾਣੀ ਆ। ਲੋਕੇਸ਼ਨ ਦੇਖ ਕੇ ਤੁਹਾਨੂੰ ਚੇਤਾ ਆ ਜਾਣਾ ਵੀ ਇੱਥੇ ਆਹ ਵਾਲੀ ਫਿਲਮ ਸ਼ੂਟ ਹੋਈ ਸੀ। ਬਸ ਆਪਾਂ ਲੋਕੇਸ਼ਨ ਦੇ ਨੇੜੇ ਤੇੜੇ ਹੀ ਆ, ਪਹੁੰਚਣ ਵਾਲੇ ਹੀ ਆ। ਹਾਂਜੀ ਦੋਸਤੋ, ਆਪਾਂ ਜਮਾਂ ਤੱਕ ਕਰੀਬ ਤੁਰੇ ਜਾਂਦੇ ਆ ਲੋਕੇਸ਼ਨ ਦੇ ਤੇ ਲੋਕੇਸ਼ਨ ਆਉਣ ਵਾਲੀ ਆ ਤੇ ਰੈਮੂ ਸਾਡਾ ਦੱਸੂਗਾ। ਰੈਮੂ, ਕੀ ਲੋਕੇਸ਼ਨ ਆ ਇਹ? ਦੰਦ ਨਹੀਂ ਕੱਢ ਕੇ ਦਿਖਾਉਣੇ। ਹਾਂਜੀ ਦੋਸਤੋ, ਪਹੁੰਚ ਚੱਲੇ ਆਪਾਂ, ਇੰਤਜ਼ਾਰ ਦੀਆਂ ਘੜੀਆਂ ਹੋਣ ਵਾਲੀਆਂ ਖਤਮ ਤੇ ਆਪਾਂ ਜਮਾਂ ਨੇੜੇ ਹੀ ਪਹੁੰਚ ਚੱਲੇ ਆ ਲੋਕੇਸ਼ਨ ਦੇ ਤੇ ਲੋਕੇਸ਼ਨ ਆਉਣੇ ਵਾਲੀ ਆ। ਲੋਕੇਸ਼ਨ ਬਹੁਤ ਔਖੀ ਤੇ ਦੂਰੋਂ ਲੱਭੀ ਆਪਾਂ ਨੂੰ ਇਹ। ਆ ਆ ਗਈ ਲੋਕੇਸ਼ਨ ਜੀ, ਆ ਗਈ, ਆ ਗਈ, ਆ ਗਈ। ਹਾਂਜੀ ਦੋਸਤੋ, ਤੇ ਲੋਕੇਸ਼ਨ ਦੇਖ ਲਓ, ਪਹੁੰਚ ਗਈ ਆ। ਆਪਾਂ ਲੋਕੇਸ਼ਨ ਤੇ ਪਹੁੰਚ ਗਏ ਹੋਏ ਆ ਤੇ ਇੱਥੇ ਫਿਲਮ ਸ਼ੂਟ ਹੋਈ ਸੀਗੀ। ਫਿਲਮ ਸ਼ੂਟ ਹੋਈ ਸੀ ਬੰਬੂਕਾਟ ਤੇ ਹੁਣ ਇੱਥੇ ਕੋਈ ਰਹਿ ਰਿਹਾ ਪਤਾ ਨਹੀਂ, ਨਹੀਂ ਰਹਿ ਰਿਹਾ। ਤੇ ਲੋਕੇਸ਼ਨ ਦੇਖ ਲਓ ਤੇ ਨਾਲ ਇੱਥੇ ਜਗ੍ਹਾ ਵੀ ਹੈਗੀ ਆ ਪੀਰ ਸੱਤ ਸੌ ਛਿਆਸੀ ਦੀ। ਤੇ ਇਹ ਉਹ ਵਾਲੀ ਲੋਕੇਸ਼ਨ, ਸੇਮ ਲੋਕੇਸ਼ਨ ਉਹੀ ਆ ਬੰਬੂਕਾਟ ਦੀ ਜਿੱਥੇ ਪਹਿਲਾਂ, ਹੁਣ ਇੱਥੇ ਵਸੋਂ ਆ, ਵਸੋਂ ਵਸ ਰਹੀ ਆ ਤੇ ਬਾਹਲਾ ਜ਼ਿਆਦਾ ਦਿਖਾ ਨਹੀਂ ਸਕਦੇ ਕਿ ਆਪਾਂ, ਤੇ ਬਾਕੀ ਸ਼ੂਟਿੰਗ ਦੇਖ ਸਕਦੇ ਆ ਤੁਸੀਂ। ਇੱਥੋਂ ਪਿੱਛੋਂ ਖਿੱਚ ਕੇ ਫਿਰ। ਹਾਂਜੀ ਦੋਸਤੋ, ਇੱਥੇ ਬੈਠਾ ਸੀ ਬਿੰਨੂ ਢਿੱਲੋਂ, ਐਮੀ ਵਿਰਕ, ਤੇ ਇੱਥੇ ਬਣੀ ਸੀ ਬੰਬੂਕਾਟ ਫਿਲਮ ਤੇ ਮਸਾਈਲ ਉਦੋਂ ਦੀ ਟੰਗੀ ਆ। ਤੇ ਆ ਹਵੇਲੀ ਦੀ ਬਾਹਰਲੀ ਲੁੱਕ ਆ ਗਈ ਜੀ। ਬਾਹਰਲੀ ਲੁੱਕ ਤੁਸੀਂ ਦੇਖ ਸਕਦੇ ਆ ਤੇ ਬਹੁਤ ਵੱਡੀ ਹਵੇਲੀ ਆ, ਜਿਵੇਂ ਕਿ ਤੁਹਾਨੂੰ ਸਾਰੀ ਵਿੱਚੋਂ ਦਿਖਾ ਦਿੱਤੀ ਆ ਤੇ ਉੱਪਰੋਂ ਵੀ ਦਿਖਾ ਦਿੱਤਾ ਜਿੱਥੇ ਐਮੀ ਵਿਰਕ ਤੇ ਬਿੰਨੂ ਢਿੱਲੋਂ ਬੈਠੇ ਸੀ। ਤੇ ਇੱਥੇ ਹੀ ਆਪਾਂ ਕਰਦੇ ਆਂ ਵਲੌਗ the and ਦੋਸਤੋ। ਧੰਨਵਾਦ, ਲਵ you.